ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੀ ਆਪਾਂ ਵਡਿਆਈ ਕਰੀਏ, ਭਰੋਸੇ ਵਾਲੇ ਸ਼ਬਦ ਬੋਲੀਏ, ਭਰੋਸੇ ਵਾਲੇ ਵਿਸ਼ਵਾਸ ਵਾਲੇ ਸ਼ਬਦ ਸੁਣੀਏ, ਕਿਉਂਕਿ ਮਹਾਰਾਜ ਦਾ ਵਚਨ ਹੈ, ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਸ਼ਾਵਾ ਤੇਰੇ। ਸੁਭਾਅ ਵਿੱਚ ਤਬਦੀਲੀ ਲਿਆਉਣ ਵਾਸਤੇ ਦੁਨੀਆ ਤੇ ਕੋਈ ਵੀ ਦਵਾਈ ਨਹੀਂ, ਦਾਰੂ ਨਹੀਂ, ਔਖਦ ਨਹੀਂ। ਇਸ ਦਾ ਸੁਭਾਅ ਦੇ ਵਿੱਚ ਬਦਲਣ ਦਾ ਜਿਹੜਾ ਹੈ ਇਲਾਜ, ਉਹ ਗੁਰੂ ਵਿੱਚ ਹੀ ਹੈ, ਗੁਰੂ ਦੇ ਕੋਲ ਹੈ। ਕਿਉਂਕਿ ਅੱਜ ਕੱਲ੍ਹ ਜੇ ਦੇਖਿਆ ਜਾਵੇ, ਜਿਹੜੇ ਬੱਚੇ ਨੇ ਮਾਂ ਪਿਓ ਤੋਂ, ਮਾਤਾ ਪਿਤਾ ਤੋਂ ਬਹੁਤ ਜ਼ਿਆਦਾ ਆਊਟ ਜਾ ਰਹੇ ਨੇ, ਮਾਤਾ ਪਿਤਾ ਨੂੰ ਸੰਤਾਨ ਹੁਣ ਸਮਝ ਹੀ ਨਹੀਂ ਰਹੀ ਕੁਛ, ਤੇ ਬਹੁਤ ਨਸ਼ੇ ਪੱਤਿਆਂ ਕਰਕੇ ਸਾਡੇ ਬੱਚੇ ਸਾਨੂੰ ਜਾਣੀ ਮਾਤਾ ਪਿਤਾ ਨੂੰ ਬਹੁਤ ਦੁਖੀ ਕਰ ਰਹੇ ਨੇ। ਸੋ ਗੁਰਬਾਣੀ ਦਾ ਆਸਰਾ ਆਪਾਂ ਕਿਵੇਂ ਲਈਏ? ਜੇ ਆਪਾਂ ਨੂੰ ਬੱਚੇ, ਆਪਾਂ ਬੱਚਿਆਂ ਨੂੰ, ਔਲਾਦ ਨੂੰ, ਸੰਤਾਨ ਨੂੰ ਆਖੀਏ ਬਾਣੀ ਪੜ੍ਹੋ, ਪੜ੍ਹਦੇ ਨਹੀਂ, ਇੰਨੀ ਜ਼ਿਆਦਾ ਉਲਟ ਹੈ ਬਿਰਤੀ ਉਹਨਾਂ ਦੀ ਰਾਖਸ਼ਾਂ ਵਾਲੀ। ਤਾਂ ਇਹਦਾ ਇੱਕ ਇਲਾਜ ਹੈ ਗੁਰੂ ਕੋਲੇ। ਸੋ ਸੰਗਤ ਜੀ, ਪਹਿਲਾਂ ਤਾਂ ਸਾਡਾ ਦੋਸ਼ ਹੈ, ਸਾਡੇ ਵਿੱਚ ਗੁਨਾਹ ਹੈ, ਸਾਡੇ ਵਿੱਚ ਨਾ ਬਹੁਤ ਵੱਡਾ ਗਲਤੀ ਹੈ, ਬਹੁਤ ਵੱਡੀ। ਜਦੋਂ ਬੱਚਾ ਜਨਮ ਲੈਂਦਾ ਹੈ, ਉਦੋਂ ਆਪਾਂ ਕਹਿੰਦੇ ਹਾਂ ਕਿ ਇਹਨੂੰ ਗੁੜਤੀ ਦਿਓ, ਗੁੜਤੀ ਜਿਹੜੀ ਪਹਿਲੀ ਘੁੱਟ ਪਾਣੀ ਦੀ ਕਹਿ ਲਓ, ਉਹ ਘੋਲਿਆ ਹੋਇਆ ਹੁੰਦਾ, ਉਹਦੇ ਮੂੰਹ ਨੂੰ ਲਾਉਂਦੇ ਆ। ਜਿਹੜਾ ਸੰਗਤ ਜੀ ਮੂੰਹ ਨੂੰ ਲਾਉਂਦਾ ਨਾ, ਜਿਹੜਾ ਬੰਦਾ ਗੁੜਤੀ ਘੋਲ ਕੇ, ਗੁੜ ਘੋਲ ਕੇ ਵਿੱਚੋਂ ਮੂੰਹ ਦੇ ਲਾਉਂਦਾ ਬੱਚੇ ਦੇ ਜਨਮ ਲੈਣ ਸਾਰ, ਉਹ ਗੁੜਤੀ ਦੇਣ ਵਾਲੇ ਦਾ ਅਸਰ ਬੱਚੇ ਤੇ ਸੌ ਪਰਸੈਂਟ ਹੁੰਦਾ ਹੈ। ਆਪਾਂ ਕੀ ਲਿਖਦੇ ਹਾਂ, ਸੋਚਦੇ ਹਾਂ ਮਾਸੀ ਤੋਂ ਗੁੜਤੀ ਦਵਾ ਦਿਓ, ਚਾਚੀ ਤੋਂ ਦਵਾ ਦਿਓ। ਉਹਦਾ ਸੁਭਾਅ, ਮਾਸੀ ਭਾਵੇਂ ਸਾਰਾ ਦਿਨ ਨਿੰਦਿਆ ਕਰਦੀ ਹੋਵੇ, ਚਾਚੀ ਨਿੰਦਿਆ ਕਰਦੀ ਹੋਵੇ, ਭੂਆ ਨਿੰਦਿਆ ਚੁਗਲੀ ਕਰਦੀ ਹੋਵੇ, ਐਡੀ ਕਠੋਰ ਹੋਵੇ, ਕਿਸੇ ਦੀ ਮੰਨਦੀ ਨਾ ਹੋਵੇ, ਜਾਂ ਇਸ ਤਰ੍ਹਾਂ ਦੇ ਬੰਦੇ ਤੋਂ ਗੁੜਤੀ ਦਵਾ ਦਿੰਦੇ ਆ, ਉਹਦਾ ਅਸਰ ਬੱਚੇ ਤੇ ਹੁੰਦਾ, ਸਾਰੀ ਉਮਰ ਫਿਰ ਉਹ ਦੁੱਖ ਦਿੰਦਾ, ਨਾਲ ਦੁੱਖ ਭੋਗਦਾ। ਸੰਗਤ ਜੀ, ਇਹ ਮਖੌਲ ਵਾਲੀ, ਮਜ਼ਾਕ ਵਾਲੀ ਗੱਲ ਨਹੀਂ, ਇਹਦਾ ਅਸਰ ਜ਼ਰੂਰ ਹੁੰਦਾ। ਤੁਸੀਂ ਅਜਮਾ ਕੇ ਦੇਖ ਲਓ, ਨਿਗਾਹ ਮਾਰ ਕੇ ਦੇਖ ਲਓ। ਸਾਡਾ ਕੀ, ਅਸੀਂ ਕੀ ਕਰਨਾ ਕੀ ਸੀ? ਅਸੀਂ ਗੁਰੂ ਗੁਰੂ ਦੀ ਗੁੜਤੀ ਦੇਣੀ ਸੀ। ਗ੍ਰੰਥੀ ਸਿੰਘ ਕੋਲੇ ਜਾ ਕੇ ਉੱਥੇ ਜਲ, ਉੱਥੋਂ ਜਲ ਲਿਆ ਕੇ ਜਲ ਦੇ ਵਿੱਚ ਬਾਣੀ ਪੜ੍ਹੀ ਹੁੰਦੀ ਆ, ਉਹ ਗੁੜਤੀ ਦੇਣੀ ਸੀ ਆਪਾਂ ਸ੍ਰੀ ਸਾਹਿਬ ਨਾਲ, ਕਿਰਪਾਨ ਨਾਲ। ਉਹਦੇ ਜ਼ਰੂਰ ਅਸਰ ਹੁੰਦਾ ਹੈ। ਜੇ ਬੱਚਾ ਬਾਹਰ ਚਲਿਆ ਵੀ ਜਾਵੇ ਕਈ ਵਾਰੀ ਮਾਤਾ ਪਿਤਾ ਤੋਂ, ਤਾਂ ਉਹ ਦੁਬਾਰੇ ਫਿਰ ਛੇਤੀ ਹੀ ਮੁੜ ਆਉਂਦਾ ਹੈ। ਸੰਸਕਾਰ ਉਹਦੇ ਗੁੜਤੀ ਦੇਣ ਨਾਲ ਬਣਦੇ ਨੇ।
ਬਾਣੀ ਵਾਲੀ ਗੁੜਤੀ ਉਹਨੂੰ ਦੇਣੀ ਚਾਹੀਦੀ ਹੈ। ਚਲੋ ਮਹਾਰਾਜ ਭਲਾ ਕਰੇ, ਜੇ ਹੁਣ ਵੀ ਅਸੀਂ ਜੀ ਜਿਵੇਂ ਕਹਿੰਦੇ ਨੇ ਡੁੱਲੇ ਬੇਰਾਂ ਦਾ ਕੁਛ ਨਹੀਂ, ਜੇ ਹੁਣ ਵੀ ਅਸੀਂ ਸਾਡੇ ਬੱਚੇ ਜਵਾਨ ਨੇ ਪਰ ਕਹਿਣੇ ਤੋਂ ਬਾਹਰ ਨੇ, ਤੇ ਸਾਨੂੰ ਕੀ ਕਰਨਾ ਚਾਹੀਦਾ ਹੁਣ ਇਲਾਜ? ਇਹਦੀ ਦਵਾਈ ਤਾਂ ਕੋਈ ਹੈ ਨਹੀਂ ਨਾ, ਗਿਆਨ ਕਰੇ ਮਾਤਾ ਪਿਤਾ ਦਾ ਬੱਚਿਆਂ ਤੇ। ਫਿਰ ਗੁਪਤ ਗੁਪਤ ਭੇਦ ਹੈ ਇਹਦਾ। ਤੁਸੀਂ ਨਾ ਸ੍ਰੀ ਸਾਹਿਬ ਰੱਖ ਕੇ ਲੋਹੇ ਸਰਬ ਲੋਹ ਦੇ ਬਾਟੇ ਦੇ ਵਿੱਚ, ਉਹਦੇ ਵਿੱਚ ਬਾਣੀ ਪੜੋ ਰੋਜ਼ ਨਿਗਾਹ ਟਿਕਾ ਕੇ, ਪੰਜਾਂ ਬਾਣੀ ਦਾ ਨਿਤਨੇਮ ਕਰੋ, ਉਹਦੇ ਵਿੱਚ ਟਿਕਾ ਕੇ ਪੜੋ ਬਾਣੀ। ਫਿਰ ਰੋਜ਼ ਕਿਸੇ ਨਾ ਕਿਸੇ ਵੀ ਤਰ੍ਹਾਂ ਬੱਚੇ ਨੂੰ ਪਿਆਉਂਦੇ ਰਹੋ ਦੋ ਤਿੰਨ ਵਾਰੀ, ਜਦੋਂ ਜਲ ਛਕਦਾ ਜਾਂ ਚਾਹ ਚਾਹ ਪਾਣੀ ਛਕਦਾ ਉਦੋਂ ਉਹਨੂੰ ਪਿਆਉਂਦੇ ਰਹੋ ਸੰਗਤ ਜੀ, ਇਹ ਫਰਕ ਪੈਣਾ ਸ਼ੁਰੂ ਹੋ ਜਾਵੇਗਾ। ਸਾਡੀਆਂ ਅਜਮਾਈਆਂ ਹੋਈਆਂ ਗੱਲਾਂ ਨੇ ਇਹ। ਇਹ ਤਾਂ ਹੈ ਨਹੀਂ ਵੀ ਦਸ ਕੁ ਦਿਨ ਮਹੀਨਾ ਕੁ ਪਿਆ ਕੇ ਹਟ ਜਾਓ, ਮਿਹਨਤ ਤੁਸੀਂ ਕਰਨੀ ਪਏਗੀ ਤੁਹਾਨੂੰ ਤੇ ਇਹਦਾ ਅਸਰ ਇਹ ਗੁਰੂ ਦੀ ਗੁੜਤੀ ਹੋ ਜਾਵੇ। ਜਦੋਂ ਗੁਰੂ ਦੀ ਗੁੜਤੀ ਹੋਵੇਗੀ ਨਾ ਅੰਦਰ, ਗੁਰੂ ਦਾ ਸ਼ਬਦ ਹੈ ਜਿਹੜਾ ਅੰਤਰ ਅੰਦਰ ਤੰਤਰ ਜੰਤਰ ਵਾਂਗੂ ਅਸਰ ਕਰੇਗਾ। ਤੇ ਅਰਦਾਸ ਵੀ ਕਰਨੀ ਹੈ ਮਹਾਰਾਜ ਸਾਡੇ ਬੱਚੇ ਦੀ ਬੁੱਧੀ ਵੱਲੋਂ, ਬਹੁਤ ਫਰਕ ਪੈ ਜਾਂਦਾ ਹੈ। ਮਿਹਨਤ ਕਰਨੀ ਤੁਹਾਡੇ ਵੱਸ ਹੈ, ਇਹ ਗੁਰੂ ਦੀ ਬਾਣੀ ਦੇ ਅਸਰ ਦਿਖਾਵੇਗੀ, ਬੱਚੇ ਸਿੱਧੇ ਰਾਹ ਪੈਣ ਲੱਗ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।